ਸਤਿ ਸ਼੍ਰੀ ਅਕਾਲ ਜੀ, Nokri Guru ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਜੋ ਆਪਾਂ ਟੌਪਿਕ ਪੜ੍ਹਾਵਾਂਗੇ, ਉਸ ਦਾ ਨਾਮ ਹੈਗਾ ਭਾਰਤੀ ਸੰਵਿਧਾਨ ਅਤੇ ਇਸ ਦੀਆਂ ਵਿਸ਼ੇਸ਼ਤਾਵਾਂ। ਹਰੇਕ ਪੇਪਰ ਦੇ ਪੁਆਇੰਟ ਆਫ View ਤੋਂ ਇਹ ਟੌਪਿਕ ਬਹੁਤ ਹੀ ਇੰਪੋਰਟੈਂਟ ਆ। ਕੱਲ੍ਹ ਆਪਾਂ ਇਸ ਦੀ ਥਿਊਰੀ ਕਰ ਚੁੱਕੇ ਹਾਂ ਅਤੇ ਅੱਜ ਇਸ ਦੇ ਆਪਾਂ MCQ ਕਰਾਂਗੇ। ਤੁਹਾਨੂੰ ਪਤਾ ਥਿਊਰੀ ਦੇ ਨਾਲ MCQ ਵੀ ਕਰਨੇ ਜ਼ਰੂਰੀ ਆ, ਠੀਕ ਆ। ਅਤੇ MCQ ਵੀ ਆਪਾਂ ਇੰਗਲਿਸ਼ ਅਤੇ ਪੰਜਾਬੀ ਦੋਨਾਂ ਭਾਸ਼ਾਵਾਂ ਦੇ ਵਿੱਚ ਇਸ PDF 'ਚ ਆ, ਠੀਕ ਆ। ਤੁਹਾਨੂੰ ਬਹੁਤ ਘੱਟ ਡਾਟਾ ਮਿਲੇਗਾ ਇੱਦਾਂ ਵੀ ਇੰਗਲਿਸ਼ ਅਤੇ ਪੰਜਾਬੀ ਦੋਨਾਂ ਭਾਸ਼ਾਵਾਂ ਦੇ ਵਿੱਚ ਇੱਕ PDF 'ਚ ਥਿਊਰੀ ਵੀ ਮਿਲੇ, MCQ ਵੀ ਮਿਲਣ, ਠੀਕ ਆ। ਪਰਫੈਕਟ ਆਪਾਂ ਟੌਪਿਕ ਤੁਹਾਡੀ ਲੈ ਕੇ ਆ ਰਹੇ ਹਾਂ ਵੀ ਪਰਫੈਕਟ ਤਰੀਕੇ ਨਾਲ। ਜੇ ਤੁਹਾਨੂੰ ਇੰਗਲਿਸ਼ 'ਚ ਸਮਝ ਨਹੀਂ ਆਉਂਦਾ, ਤੁਸੀਂ ਪੰਜਾਬੀ 'ਚ ਕਰ ਸਕਦੇ, ਪੰਜਾਬੀ ਸਮਝ ਨਹੀਂ ਆਉਂਦਾ, ਇੰਗਲਿਸ਼ 'ਚ ਕਰ ਸਕਦੇ ਆ, ਠੀਕ ਆ। ਅਤੇ ਇਹ PDF 'ਚ ਤੁਸੀਂ ਝਾਤੀ ਮਾਰ ਲਓ ਇੱਕ ਵਾਰੀ, MCQ English ਦੇ ਵਿੱਚ ਦਿੱਤੇ ਹੋਏ ਆ, ਫਿਰ ਉਸ ਤੋਂ ਬਾਅਦ ਲਾਸਟ 'ਚ ਹੀ MCQ Punjabi 'ਚ ਦਿੱਤੇ ਹੋਏ ਆ, ਠੀਕ ਹੈ ਨਾ। ਮਤਲਬ ਕਿ ਦੋਨਾਂ ਭਾਸ਼ਾਵਾਂ 'ਚ ਆਪਾਂ ਤਿਆਰੀ ਕਰਵਾਵਾਂਗੇ। ਕਿਸੇ ਪੇਪਰ ਦੀ ਤੁਸੀਂ ਤਿਆਰੀ ਕਰ ਰਹੇ ਹੋ, ਚਾਹੇ ਗਰੁੱਪ A, B, C, D, ਜਿਸ ਦੀ ਵੀ, ਪੰਜਾਬ ਪੁਲਿਸ SI ਦੀ, ਕਾਂਸਟੇਬਲ ਦੀ, ਠੀਕ ਆ, ਪੀਅਨ ਦੀ, ਠੀਕ ਆ, ਜਾਂ ਐਕਸਾਈਜ਼ ਇੰਸਪੈਕਟਰ ਦੀ, ਸੀਨੀਅਰ ਅਸਿਸਟੈਂਟ, ਹੈ ਨਾ, ਕਿਸੇ ਵੀ ਟਾਈਪ ਦੇ ਪੇਪਰ ਦੀ ਤਿਆਰੀ ਕਰਦੇ ਹੋ ਜਾਂ ਰੇਲਵੇ ਦੀ, ਤਾਂ ਇਹ ਵੀਡੀਓ ਬਹੁਤ ਹੀ ਖਾਸ ਰਹਿਣੇ ਵਾਲੀ ਹੈ ਤੁਹਾਡੇ ਲਈ, ਠੀਕ ਆ। ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅਤੇ ਅੱਜ ਦੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। 50 ਪ੍ਰਸ਼ਨ ਨੇ, ਬਹੁਤ ਇੰਪੋਰਟੈਂਟ ਆ, ਧਿਆਨ ਨਾਲ ਦੇਖਣੇ, ਲਾਸਟ ਤੱਕ ਦੇਖਣੀ ਹੈ ਵੀਡੀਓ, ਠੀਕ ਆ, ਕੋਈ ਪ੍ਰਸ਼ਨ ਮਿਸ ਨਾ ਹੋ ਜਾਵੇ। ਪਹਿਲਾ ਪ੍ਰਸ਼ਨ ਹੈਗਾ, ਇਹਨਾਂ ਚੋਂ Indian Constitution, ਸੰਵਿਧਾਨ ਦੀ ਨੇਚਰ, ਠੀਕ ਹੈ, ਸੰਵਿਧਾਨ ਦੀ ਨੇਚਰ ਨੂੰ ਕਿਹੜੀ ਚੀਜ਼, ਆਪਣੇ ਭਾਰਤੀ ਸੰਵਿਧਾਨ ਦੀ ਨੇਚਰ ਨੂੰ ਕਿਹੜੀ ਚੀਜ਼ ਵਧੀਆ ਤਰੀਕੇ ਨਾਲ ਡਿਸਕ੍ਰਾਈਬ ਕਰਦੀ ਆ? ਆਪਣੇ ਭਾਰਤੀ ਸੰਵਿਧਾਨ ਦੀ ਨੇਚਰ ਨੂੰ ਡਿਸਕ੍ਰਾਈਬ ਕਿਆ ਕਰਦੀ ਹੈ? ਉਸ ਦੀ ਰਿਜਿਡਿਟੀ ਅਤੇ ਫਲੈਕਸੀਬਿਲਿਟੀ, ਉਸ ਦੀ ਕਠੋਰਤਾ ਅਤੇ ਲਚਕਤਾ। ਤੁਹਾਨੂੰ ਪੜ੍ਹਾਇਆ ਉਸ ਦੀ ਆਪਾਂ ਨੇ ਕਿਆ ਪੜ੍ਹਾਇਆ ਸੀ ਵੀ ਉਸ ਦੇ ਵਿੱਚ ਲਚਕਤਾ ਵੀ ਆਪਾਂ ਕੁਛ ਵੀ ਅਮੈਂਡ ਕਰ ਸਕਦੇ ਹਾਂ ਸੰਵਿਧਾਨ ਦੇ ਵਿੱਚ, ਅਤੇ ਕਠੋਰਤਾ ਵੀ ਉਹਦਾ ਸਟਰਕਚਰ ਆਪਾਂ ਚੇਂਜ ਨਹੀਂ ਕਰ ਸਕਦੇ, ਠੀਕ ਆ। ਅਤੇ ਦੂਜਾ ਪ੍ਰਸ਼ਨ ਤੁਸੀਂ ਪੰਜਾਬੀ 'ਚ ਵੀ ਦੇਖ ਸਕਦੇ ਹੋ, ਠੀਕ ਆ, ਨੀਚੇ ਪੰਜਾਬੀ 'ਚ ਦਿੱਤੇ ਹੋਏ ਕੁਐਸਚਨ। ਅਤੇ ਦੂਜਾ ਪ੍ਰਸ਼ਨ ਹੈਗਾ, ਕਹਿੰਦੇ ਜਿਹੜਾ ਜੁਡੀਸ਼ੀਅਲ ਰਿਵਿਊ ਦਾ ਕੰਸੈਪਟ ਆ, ਮਤਲਬ ਕਿ ਨਿਆਂਇਕ ਸਮੀਖਿਆ, ਜਿਵੇਂ ਕੋਈ ਵੀ ਸੰਵਿਧਾਨ, ਕੋਈ ਵੀ ਪਾਰਲੀਮੈਂਟ ਤੋਂ ਕਾਨੂੰਨ ਬਣ ਜਾਂਦਾ ਨਾ, ਕਾਨੂੰਨ ਪਾਸ ਹੋ ਜਾਂਦਾ ਅਤੇ ਜੁਡੀਸ਼ਰੀ ਨੂੰ ਲੱਗਦਾ, ਸੁਪਰੀਮ ਕੋਰਟ ਨੂੰ ਲੱਗਦਾ ਕਿ ਇਹ ਕਾਨੂੰਨ ਗਲਤ ਆ, ਠੀਕ ਆ, ਕਾਨੂੰਨ ਇਹ ਗਲਤ ਆ, ਦੇਸ਼ ਦੀ ਭਲਾਈ ਲਈ ਇਹ ਕਾਨੂੰਨ ਚੰਗਾ ਨਹੀਂ, ਤਾਂ ਉਸ ਦਾ ਸੁਪਰੀਮ ਕੋਰਟ ਦੁਆਰਾ ਜੁਡੀਸ਼ੀਅਲ ਰਿਵਿਊ ਕੀਤਾ ਜਾਂਦਾ, ਨਿਆਂਇਕ ਸਮੀਖਿਆ ਕੀਤੀ ਜਾਂਦੀ ਆ। ਨਿਆਂਇਕ ਸਮੀਖਿਆ ਨੂੰ ਜੁਡੀਸ਼ੀਅਲ ਰਿਵਿਊ ਕਹਿੰਦੇ ਆ, ਠੀਕ ਆ। ਇਹ ਜੁਡੀਸ਼ੀਅਲ ਰਿਵਿਊ ਦਾ ਕੰਸੈਪਟ ਕਿੱਥੋਂ ਲਿੱਤਾ ਆਪਾਂ ਨੇ, ਕਿਸ ਦੇਸ਼ ਦੇ ਸੰਵਿਧਾਨ ਤੋਂ ਆਪਣੇ ਸੰਵਿਧਾਨ ਦੇ ਵਿੱਚ ਪਾਇਆ? USA ਦੇ ਸੰਵਿਧਾਨ ਤੋਂ, ਠੀਕ ਆ, ਅਮਰੀਕਾ ਦੇ ਸੰਵਿਧਾਨ ਤੋਂ। ਤੀਜਾ ਪ੍ਰਸ਼ਨ, ਪ੍ਰੀਐਮਬਲ, ਜਿਹਨੂੰ ਪੰਜਾਬੀ ਦੇ ਵਿੱਚ ਪ੍ਰਸਤਾਵਨਾ ਕਹਿੰਦੇ ਆ, ਠੀਕ ਆ। ਆਪਣੇ Indian Constitution 'ਚ ਉਸ ਦੇ ਵਿੱਚ ਕਿਆ ਕਿਆ ਡਿਕਲੇਅਰ ਕੀਤਾ ਹੋਇਆ ਪ੍ਰੀਐਮਬਲ ਦੇ ਵਿੱਚ? ਕਿਆ ਉਸ ਦੇ ਵਿੱਚ ਆਪਣੇ ਪ੍ਰੀਐਮਬਲ ਦੇ ਵਿੱਚ ਲਿਖਿਆ ਹੋਇਆ ਹੈ ਕਿ ਭਾਰਤੀ ਸੰਵਿਧਾਨ ਦੇ ਵਿੱਚ ਸੋਵਰਨ ਆ, ਸੋਸ਼ਲਿਸਟ ਆ, ਸੈਕੂਲਰ ਆ, ਡੈਮੋਕ੍ਰੈਟਿਕ ਆ, ਰਿਪਬਲਿਕ ਆ। ਆਪਣੇ ਦੇਸ਼ ਦੇ ਵਿੱਚ ਇਹ ਸਾਰੀਆਂ ਸੋਵਰਨ, ਠੀਕ ਆ, ਸੋਸ਼ਲਿਸਟ ਸਮਾਜਵਾਦੀ, ਸੈਕੂਲਰ ਧਰਮ ਨਿਰਪੱਖ, ਡੈਮੋਕ੍ਰੈਟਿਕ, ਠੀਕ ਆ, ਤੁਸੀਂ ਡੈਮੋਕ੍ਰੇਸੀ ਦੇ ਤਹਿਤ ਵੋਟਾਂ ਪਾ ਕੇ ਨਿਯੁਕਤ ਕਰਦੇ ਹੋ, ਠੀਕ ਆ, ਲੋਕਤੰਤਰ ਜਿਹਨੂੰ ਕਹਿ ਦਿੰਦੇ ਆ। ਰਿਪਬਲਿਕ ਗਣਰਾਜ ਆ, ਕਿਸੇ ਰਾਜੇ ਦਾ ਰਾਜ ਨਹੀਂ ਇੱਥੇ, ਠੀਕ ਆ, ਅਤੇ ਆਪਣਾ ਰਾਸ਼ਟਰਪਤੀ ਦਾ ਰਾਜ ਆ, ਠੀਕ ਆ। ਅਤੇ ਆਪਾਂ ਰਾਸ਼ਟਰਪਤੀ ਅਤੇ ਪ੍ਰਧਾਨ ਮੰਤਰੀ ਨੂੰ ਚੁਣਦੇ ਹਾਂ, ਇਸ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਨੂੰ ਚੁਣਦੇ ਹਾਂ ਅਤੇ ਅੱਗੇ ਉਹ ਆਪਣੀ ਮਤਲਬ ਕਿ ਸਰਕਾਰ ਚਲਾਉਂਦਾ ਹੈ, ਠੀਕ ਆ, ਆਪਣੇ ਚੁਣੇ ਹੋਏ ਨੁਮਾਇੰਦਿਆਂ ਦੇ ਨਾਲ ਲੈ ਕੇ। ਅਗਲਾ ਪ੍ਰਸ਼ਨ, ਚੌਥਾ ਪ੍ਰਸ਼ਨ, Indian Constitution ਦੇ ਵਿੱਚ ਜਿਹੜੇ ਫੰਡਾਮੈਂਟਲ ਰਾਈਟ ਦਿੱਤੇ ਹੋਏ ਆ, ਜਿਨ੍ਹਾਂ ਨੂੰ ਮੌਲਿਕ ਅਧਿਕਾਰ ਕਹਿ ਦਿੰਦੇ ਆਪਾਂ, ਉਹਨਾਂ ਬਾਰੇ ਪ੍ਰਸ਼ਨ ਆ ਅਤੇ ਵੀ ਇਹ ਕਿਸ ਭਾਗ ਦੇ ਵਿੱਚ ਆ, ਕਿਹੜੇ ਭਾਗ ਦੇ ਵਿੱਚ, ਕਿਹੜੇ ਪਾਰਟ ਦੇ ਵਿੱਚ Indian Constitution ਦੇ ਵਿੱਚ ਫੰਡਾਮੈਂਟਲ ਰਾਈਟਸ ਆ, ਮੌਲਿਕ ਅਧਿਕਾਰ ਆ? ਭਾਗ ਤੀਜੇ ਦੇ ਵਿੱਚ, ਪਾਰਟ 3 ਦੇ ਵਿੱਚ ਮੌਲਿਕ ਅਧਿਕਾਰ ਦਿੱਤੇ ਹੋਏ ਆ, ਠੀਕ ਆ। ਉਸ ਤੋਂ ਬਾਅਦ ਪ੍ਰਸ਼ਨ ਪੰਜਵਾਂ, ਰਾਜਨੀਤੀ ਦੇ ਨਿਰਦੇਸ਼ਕ ਸਿਧਾਂਤ, Directive Principles of State Policy ਕਿਹਨੂੰ ਕਹਿੰਦੇ ਆ? ਰਾਜਨੀਤੀ ਦੇ ਨਿਰਦੇਸ਼ਕ ਸਿਧਾਂਤਾਂ ਨੂੰ, ਠੀਕ ਆ। ਇਹ ਕਿਹੜੇ ਸੰਵਿਧਾਨ ਦੇ ਕਿਹੜੇ ਪਾਰਟ 'ਚ ਆ? ਪਾਰਟ ਚੌਥੇ ਦੇ ਵਿੱਚ, ਭਾਗ ਚੌਥੇ ਦੇ ਵਿੱਚ ਰਾਜਨੀਤੀ ਦੇ ਨਿਰਦੇਸ਼ਕ ਸਿਧਾਂਤ ਦਿੱਤੇ ਹੋਏ ਆ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ ਸਿੰਗਲ ਸਿਟੀਜ਼ਨਸ਼ਿਪ। ਜਿਵੇਂ ਆਪਣੇ ਦੇਸ਼ 'ਚ ਸਿੰਗਲ ਸਿਟੀਜ਼ਨਸ਼ਿਪ ਆ, ਅਮਰੀਕਾ 'ਚ ਦੋ ਸਿਟੀਜ਼ਨਸ਼ਿਪ ਆ, ਠੀਕ ਆ, ਡਬਲ ਸਿਟੀਜ਼ਨਸ਼ਿਪ, ਰਾਜ ਦੀ ਅਲੱਗ ਆ, ਕੇਂਦਰ ਦੀ ਅਲੱਗ ਆ। ਆਪਣੇ ਪੂਰੇ ਦੇਸ਼ 'ਚ ਇੱਕੇ ਸਿਟੀਜ਼ਨਸ਼ਿਪ ਆ, ਚਾਹੇ ਆਪਾਂ ਪੰਜਾਬ 'ਚ ਰਹੀਏ, ਚਾਹੇ ਆਪਾਂ ਕਿਸੇ ਵੀ ਹੋਰ ਸਟੇਟ 'ਚ ਜਾ ਕੇ ਰਹਿਣ ਲੱਗ ਜਾਈਏ, ਆਪਾਂ ਨੂੰ ਉੱਥੇ ਦੀ ਸਿਟੀਜ਼ਨਸ਼ਿਪ ਨਹੀਂ ਲੈਣੀ ਪੈਣੀ ਹੋਰ ਸਟੇਟ ਦੀ, ਆਪਾਂ ਨੂੰ ਇੱਕੇ ਸਿਟੀਜ਼ਨਸ਼ਿਪ ਲੈਣੀ ਪੈਣੀ ਹੈ ਜਿਹੜੀ ਆਪਣੇ ਕੋਲ ਹੈ ਇੰਡੀਆ ਦੀ, ਠੀਕ ਆ। ਤਾਂ ਇਹ ਕੰਸੈਪਟ ਹੈ ਜਿਹੜਾ ਆਪਾਂ ਨੇ ਕਿੱਥੋਂ ਅਡੋਪਟ ਕੀਤਾ? ਬ੍ਰਿਟੇਨ ਦੇ ਸੰਵਿਧਾਨ ਤੋਂ, ਠੀਕ ਆ। ਗੋਰਿਆਂ ਦੇ ਸੰਵਿਧਾਨ, ਇੰਗਲੈਂਡ ਵਾਲਿਆਂ ਤੋਂ ਆਪਾਂ ਨੇ ਇਹ ਕੰਸੈਪਟ ਅਡੋਪਟ ਕੀਤਾ ਆਪਣੇ ਸੰਵਿਧਾਨ ਦੇ ਵਿੱਚ। ਪ੍ਰਸ਼ਨ ਸੱਤਵਾਂ, ਕਹਿੰਦੇ ਕਿਹੜਾ ਫੀਚਰ ਇਹਨਾਂ ਦੇ ਵਿੱਚੋਂ ਸੰਵਿਧਾਨ ਦਾ ਹੈ ਨਹੀਂ, ਆਪਣੇ ਭਾਰਤੀ ਸੰਵਿਧਾਨ ਦਾ ਫੀਚਰ ਨਹੀਂ ਹੈਗਾ? ਯੂਨਿਟਰੀ ਫਾਰਮ ਆਫ ਗੌਰਮੈਂਟ, ਇਹ ਆਪਣੇ ਸੰਵਿਧਾਨ ਦਾ ਫੀਚਰ ਨਹੀਂ ਹੈਗਾ ਮਤਲਬ ਕਿ, ਠੀਕ ਆ। ਅਤੇ ਆਪਸ਼ਨ ਪੁੱਛੀ ਸੀ ਵੀ ਕਿਹੜਾ ਸੰਵਿਧਾਨ ਦਾ ਫੀਚਰ ਨਹੀਂ। ਬਾਕੀ ਸਾਰੇ ਸੰਵਿਧਾਨ ਦੇ ਫੀਚਰ, ਆਪਣੇ ਸੰਵਿਧਾਨ ਦੇ ਵਿੱਚ ਵਿਸ਼ੇਸ਼ਤਾਵਾਂ ਬਾਕੀ ਸੰਵਿਧਾਨ ਦੀਆਂ ਕਿ ਆਪਣੇ ਸੰਵਿਧਾਨ ਦੇ ਵਿੱਚ ਸੰਸਦੀ ਰੂਪ ਦੀ ਸਰਕਾਰ ਹੈਗੀ ਆ, ਠੀਕ ਆ, ਆਪਣੇ ਸੰਵਿਧਾਨ ਦੇ ਵਿੱਚ ਮੌਲਿਕ ਅਧਿਕਾਰ ਹੈਗੇ ਆ, ਆਪਣੇ ਸੰਵਿਧਾਨ ਦੇ ਵਿੱਚ ਜੁਡੀਸ਼ਰੀ ਸੁਤੰਤਰ ਆ, ਠੀਕ ਆ। ਇਹ ਤਿੰਨੇ ਦੇ ਫੀਚਰ ਆ। ਕਿਹੜਾ ਫੀਚਰ ਨਹੀਂ, ਇਹਨਾਂ ਨੇ ਨੋਟ ਪੁੱਛਿਆ ਵੀ ਕਿਹੜਾ ਨਹੀਂ ਹੈਗਾ। ਯੂਨਿਟਰੀ ਫਾਰਮ ਆਫ ਗੌਰਮੈਂਟ ਨਹੀਂ ਹੈਗੀ ਇੱਥੇ, ਠੀਕ ਆ। ਇਸ ਦੇ ਵਿੱਚ ਕਿਆ ਹੈ, ਗੌਰਮੈਂਟ ਹੈ ਜਿਹੜੀ ਕੇਂਦਰ ਲੈਵਲ 'ਤੇ ਅਲੱਗ ਆ, ਰਾਜ ਲੈਵਲ 'ਤੇ ਅਲੱਗ ਆ। ਉਸ ਤੋਂ ਬਾਅਦ ਅਗਲਾ ਸਵਾਲ, ਸੰਵਿਧਾਨ, ਕਨਸਟੀਟਿਊਸ਼ਨ ਆਫ ਇੰਡੀਆ, ਮਤਲਬ ਕਿ ਉਸ ਦੇ ਬਾਰੇ ਆਪਣੇ ਕੋਲ ਦਿੱਤੀਆਂ ਹੋਈਆਂ ਆਪਸ਼ਨਸ। ਆਪਣਾ ਭਾਰਤੀ ਸੰਵਿਧਾਨ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕਿਆ, longest written constitution in the world, ਸਭ ਤੋਂ ਵੱਡਾ ਲਿਖਤੀ ਸੰਵਿਧਾਨ ਆ, ਠੀਕ ਆ, ਆਪਣੇ ਦੇਸ਼ ਦਾ ਸੰਵਿਧਾਨ। ਪ੍ਰਸ਼ਨ ਨੌਵਾਂ, ਕਹਿੰਦੇ ਕਿਹੜਾ ਆਰਟੀਕਲ ਕਿਹੜਾ ਆਰਟੀਕਲ ਸੰਵਿਧਾਨ ਦਾ ਰਾਈਟ ਟੂ ਕਨਸਟੀਟਿਊਸ਼ਨਲ ਰੈਮੇਡੀਜ਼, ਠੀਕ ਆ, ਇਹਨਾਂ ਨਾਲ ਡੀਲ ਕਰਦਾ, ਮਤਲਬ ਮੌਲਿਕ ਅਧਿਕਾਰ ਆਪਣਾ ਕਨਸਟੀਟਿਊਸ਼ਨਲ ਰੈਮੇਡੀਜ਼ ਨਾਲ ਮਤਲਬ ਕਿ ਡੀਲ ਕਰਦਾ? ਆਰਟੀਕਲ 32, ਠੀਕ ਆ, ਜੋ ਕਿ ਆਪਾਂ ਨੂੰ ਸੁਪਰੀਮ ਕੋਰਟ ਦੇ ਤਹਿਤ ਜਿਹੜੇ ਆਪਣੇ ਮੌਲਿਕ ਅਧਿਕਾਰਾਂ ਦੇ ਨਾਲ ਛੇੜਛਾੜ ਹੁੰਦੀ ਆ, ਉਹਨਾਂ ਤੋਂ ਰਿਟਾਂ ਦੇ ਥਰੂ ਆਪਾਂ ਨੂੰ ਇੱਕ ਮਤਲਬ ਕਿ ਸੇਫਟੀ ਪ੍ਰੋਵਾਈਡ ਕਰਾਉਂਦਾ, ਹੈ ਨਾ। ਆਪਾਂ ਸੁਪਰੀਮ ਕੋਰਟ ਦੇ ਵਿੱਚ ਆਰਟੀਕਲ 32 ਤਹਿਤ ਜਾ ਸਕਦੇ ਹਾਂ ਜਦੋਂ ਆਪਣੀਆਂ ਮੌਲਿਕ ਅਧਿਕਾਰਾਂ ਦਾ ਖਨਨ ਹੁੰਦਾ, ਮਤਲਬ ਕਿ ਮੌਲਿਕ ਅਧਿਕਾਰਾਂ ਨਾਲ ਛੇੜਛਾੜ ਹੁੰਦੀ, ਜਿਹੜੇ ਆਪਾਂ ਨੂੰ ਮੌਲਿਕ ਅਧਿਕਾਰ 6 ਮਿਲੇ ਹੋਏ ਆ, ਠੀਕ ਆ। ਆਰਟੀਕਲ 32 ਦੇ ਤਹਿਤ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਰਿਟ ਦਰਜ ਕਰਵਾ ਸਕਦੇ ਹਾਂ। ਇਹ ਆਰਟੀਕਲ 32 ਆ, ਰਾਈਟ ਟੂ ਕਨਸਟੀਟਿਊਸ਼ਨਲ ਰੈਮੇਡੀ, ਬਹੁਤ ਇੰਪੋਰਟੈਂਟ ਪ੍ਰਸ਼ਨ ਆ। ਪ੍ਰਸ਼ਨ 10ਵਾਂ, ਕਹਿੰਦੇ ਇਹਨਾਂ ਚੋਂ ਕਿਹੜਾ ਸੀਕੁਐਂਸ ਕਰੈਕਟ ਆ ਪ੍ਰੀਐਮਬਲ, ਸੰਵਿਧਾਨ ਦੀ ਪ੍ਰੀਐਮਬਲ ਦੇ ਵਿੱਚ, ਪ੍ਰਸਤਾਵਨਾ ਦੇ ਵਿੱਚ? ਉਹੀ ਆਪਾਂ ਉੱਪਰ ਵੀ ਪੜ੍ਹਾ ਚੁੱਕੇ ਹਾਂ। ਪਹਿਲਾਂ ਸੋਵਰਨ ਆਏਗਾ, ਫਿਰ ਸੋਸ਼ਲਿਸਟ ਆਏਗਾ, ਫਿਰ ਸੈਕੂਲਰ ਆਏਗਾ, ਫਿਰ ਡੈਮੋਕ੍ਰੈਟਿਕ, ਫਿਰ ਰਿਪਬਲਿਕ, ਠੀਕ ਆ। ਠੀਕ ਆ, ਕਿਆ ਆ ਗਿਆ? Sovereign, socialist, secular, democratic, republic. ਤੁਸੀਂ ਯਾਦ ਰੱਖਣਾ, ਇਸੇ ਫਾਰਮੈਟ ਦੇ ਵਿੱਚ ਹੋਣਾ ਚਾਹੀਦਾ, ਉਹਨੂੰ ਟਿਕ ਲਗਾਉਣੀ ਆ। ਪਹਿਲਾਂ ਸੋਵਰਨ, ਫਿਰ ਸੋਸ਼ਲਿਸਟ ਸਮਾਜਵਾਦੀ, ਫਿਰ ਸੈਕੂਲਰ ਧਰਮ ਨਿਰਪੱਖ, ਫਿਰ ਲੋਕਤੰਤਰ, ਫਿਰ ਰਿਪਬਲਿਕ ਗਣਰਾਜ, ਠੀਕ ਆ। ਅਗਲਾ ਪ੍ਰਸ਼ਨ, ਇਹਨਾਂ ਚੋਂ ਕਿਹੜਾ ਕਹਿੰਦੇ ਫੰਡਾਮੈਂਟਲ ਰਾਈਟ ਨਹੀਂ ਹੈਗਾ ਭਾਰਤੀ ਸੰਵਿਧਾਨ ਦੇ ਵਿੱਚ? ਰਾਈਟ ਟੂ ਪ੍ਰੋਪਰਟੀ, 42ਵੇਂ ਅਮੈਂਡਮੈਂਟ ਹੋਇਆ ਜਿਹੜਾ, 42ਵਾਂ ਸੰਸ਼ੋਧਨ ਹੋਇਆ ਇੰਦਰਾ ਗਾਂਧੀ ਦੇ ਟਾਈਮ, ਠੀਕ ਆ, 1976 ਦੇ ਵਿੱਚ। ਉਸ ਤੋਂ ਬਾਅਦ ਰਾਈਟ ਟੂ ਪ੍ਰੋਪਰਟੀ, ਜਿਹੜਾ ਪ੍ਰੋਪਰਟੀ ਦਾ ਅਧਿਕਾਰ ਤਾਂ ਮੌਲਿਕ ਅਧਿਕਾਰ, ਉਹ ਹਟਾ ਦਿੱਤਾ ਗਿਆ। ਰਾਈਟ ਟੂ ਪ੍ਰੋਪਰਟੀ, ਠੀਕ ਆ, ਹਟਾ ਦਿੱਤਾ ਗਿਆ। ਇਹ ਫਿਰ ਲੀਗਲ ਅਧਿਕਾਰ ਬਣਾ ਦਿੱਤਾ, ਕਾਨੂੰਨੀ ਅਧਿਕਾਰ ਬਣਾ ਦਿੱਤਾ ਇਸ ਨੂੰ। ਪ੍ਰੋਪਰਟੀ ਦੇ ਅਧਿਕਾਰ ਨੂੰ ਮੌਲਿਕ ਅਧਿਕਾਰਾਂ ਦੇ ਵਿੱਚੋਂ ਹਟਾ ਦਿੱਤਾ ਗਿਆ ਸੀ, ਤਾਂ ਕਰਕੇ ਕਿਹਾ ਜਾ ਰਿਹਾ ਕਿ ਫੰਡਾਮੈਂਟਲ ਰਾਈਟ ਨਹੀਂ ਹੈਗਾ ਇਹ ਰਾਈਟ ਟੂ ਪ੍ਰੋਪਰਟੀ। ਉਸ ਤੋਂ ਬਾਅਦ ਅਗਲਾ 12ਵਾਂ ਪ੍ਰਸ਼ਨ, ਕਹਿੰਦੇ ਕਿਸ ਨੂੰ father of Indian Constitution consider ਕੀਤਾ ਗਿਆ, ਕਿਹਾ ਗਿਆ, ਮਤਲਬ ਕਿ ਭਾਰਤੀ ਸੰਵਿਧਾਨ ਦਾ ਪਿਤਾ ਕਿਸ ਨੂੰ ਕਿਹਾ ਗਿਆ? B R Ambedkar, doctor B R Ambedkar ji ਨੂੰ ਆਪਣੇ ਭਾਰਤੀ ਸੰਵਿਧਾਨ ਦਾ ਪਿਤਾ ਜੀ ਕਿਹਾ ਗਿਆ, ਠੀਕ ਹੈ। ਉਹਨਾਂ ਦੀ ਬਹੁਤ ਬੜੀ ਦੇਣ ਆ ਆਪਣੇ ਭਾਰਤੀ ਸੰਵਿਧਾਨ ਨੂੰ। ਅਤੇ ਅਗਲਾ ਪ੍ਰਸ਼ਨ, Indian Constitution was adopted on, ਕਦੋਂ ਭਾਰਤੀ ਸੰਵਿਧਾਨ ਅਪਣਾਇਆ ਗਿਆ ਸੀ? 26 ਨਵੰਬਰ 1949 ਨੂੰ ਭਾਰਤੀ ਸੰਵਿਧਾਨ ਅਪਣਾਇਆ ਗਿਆ ਸੀ। ਪ੍ਰਸ਼ਨ 14ਵਾਂ, ਜਿਹੜਾ ਭਾਰਤੀ ਸੰਵਿਧਾਨ ਆ ਕਦੋਂ ਲਾਗੂ ਹੋਇਆ? ਲਾਗੂ ਕਦੋਂ ਹੋਇਆ? 26 ਜਨਵਰੀ 1950 ਨੂੰ, ਠੀਕ ਆ। ਉਸ ਤੋਂ ਬਾਅਦ ਅੱਗੇ ਆ ਗਿਆ ਪ੍ਰਸ਼ਨ 15ਵਾਂ, ਕਹਿੰਦੇ ਰਾਜ ਸਭਾ ਦੀ ਜਿਹੜੀ ਟਰਮ ਹੁੰਦੀ ਆ, ਡਿਊਰੇਸ਼ਨ, ਸਮਾਂ ਕਿੰਨੇ ਸਾਲਾਂ ਦਾ ਹੁੰਦਾ ਹੈ? 6 ਸਾਲਾਂ ਦਾ ਹੁੰਦਾ ਹੈ ਰਾਜ ਸਭਾ ਦਾ ਸਮਾਂ, ਠੀਕ ਆ। ਲੋਕ ਸਭਾ ਦਾ ਕਿੰਨਾ ਹੁੰਦਾ? 5 ਸਾਲਾਂ ਦਾ।
ਕਹਿੰਦੇ ਵਿੱਚ ਮਤਲਬ ਕਿ ਰਾਜ ਸਭਾ ਦੇ ਵਿੱਚ ਇੱਕ ਮੈਂਬਰ ਦੀ ਟਰਮ ਦੀ ਗੱਲ ਕਰੀ ਗਈ ਹੈ ਇਹ। ਵੈਸੇ ਤਾਂ ਰਾਜ ਸਭਾ ਕਦੇ ਭੰਗ ਨਹੀਂ ਹੁੰਦੀ, ਠੀਕ ਆ। ਰਾਜ ਸਭਾ ਦੇ ਵਿੱਚ ਜੇ ਮੈਂਬਰ ਦੀ ਗੱਲ ਕਰੀਏ, ਕਿੰਨਾ ਟਾਈਮ ਲਈ ਨਿਯੁਕਤੀ ਹੁੰਦੀ? 6 ਸਾਲ ਲਈ ਹੁੰਦੀ ਆ। ਅਗਲਾ ਪ੍ਰਸ਼ਨ 16ਵਾਂ, ਕਹਿੰਦੇ ਕਿਹੜੇ ਸੰਸ਼ੋਧਨ ਰਾਹੀਂ ਜਿਹੜੇ ਸ਼ਬਦ ਆ ਸਮਾਜਵਾਦੀ, ਇੰਗਲਿਸ਼ 'ਚ ਸੋਸ਼ਲਿਸਟ ਕਹਿ ਦਿੰਦੇ ਆ, ਸੈਕੂਲਰ ਧਰਮ ਨਿਰਪੱਖ, ਸੰਵਿਧਾਨ ਦੀ ਪ੍ਰੀਐਮਬਲ ਦੇ ਵਿੱਚ, ਪ੍ਰਸਤਾਵਨਾ ਦੇ ਵਿੱਚ ਇਹ ਦੋ ਸ਼ਬਦ ਜੋੜੇ ਗਏ ਆ, ਕਿਹੜੀ ਸੰਸ਼ੋਧਨ ਰਾਹੀਂ? ਠੀਕ ਆ, ਸੋਸ਼ਲਿਸਟ ਤੇ ਸੈਕੂਲਰ ਦੋ ਵਰਡ ਜੋੜੇ ਗਏ ਆ ਪ੍ਰੀਐਮਬਲ ਦੇ ਵਿੱਚ, ਸੰਵਿਧਾਨ ਦੀ ਪ੍ਰਸਤਾਵਨਾ ਦੇ ਵਿੱਚ, ਕਿਹੜੇ ਸੰਸ਼ੋਧਨ ਤਹਿਤ? 42ਵੇਂ ਸੰਸ਼ੋਧਨ ਤਹਿਤ। ਉਸ ਤੋਂ ਬਾਅਦ ਅਗਲਾ ਪ੍ਰਸ਼ਨ, ਕਹਿੰਦੇ ਜਿਹੜਾ ਕੰਸੈਪਟ ਆ ਫੰਡਾਮੈਂਟਲ ਡਿਊਟੀਜ਼ ਦਾ ਭਾਰਤੀ ਸੰਵਿਧਾਨ ਦੇ ਵਿੱਚ, ਉਹ ਕਿੱਥੋਂ ਲਿਆ ਗਿਆ ਹੈ? ਇਹ ਕਿੱਥੋਂ ਲਿਆ ਗਿਆ? ਇਹ ਰਸ਼ੀਆ ਤੋਂ ਲਿਆ ਗਿਆ ਹੈ। ਪ੍ਰਸ਼ਨ 18ਵਾਂ, How many schedules are there in Indian Constitution? ਭਾਰਤੀ ਸੰਵਿਧਾਨ ਦੇ ਵਿੱਚ ਕਿੰਨੇ ਸ਼ਡਿਊਲ ਆ? 12 ਸ਼ਡਿਊਲ ਆ, ਠੀਕ ਆ, 12 ਅਨੁਸੂਚੀਆਂ ਭਾਰਤੀ ਸੰਵਿਧਾਨ ਦੇ ਵਿੱਚ। ਉਸ ਤੋਂ ਬਾਅਦ ਕਹਿੰਦੇ ਘੱਟੋ ਘੱਟ ਏਜ ਲੋਕ ਸਭਾ ਦਾ ਮੈਂਬਰ ਬਣਨ ਲਈ ਕਿੰਨੀ? 25 ਸਾਲ ਹੋਣੀ ਚਾਹੀਦੀ ਹੈ ਜੇ ਲੋਕ ਸਭਾ ਦਾ ਮੈਂਬਰ ਬਣਨਾ ਤੁਸੀਂ, ਮੰਨ ਲਓ MLA ਜਾਂ ਸੌਰੀ MP ਬਣਨਾ, ਠੀਕ ਆ। ਲੋਕ ਸਭਾ 'ਚ ਕੌਣ ਜਾ ਕੇ ਬਹਿੰਦੇ? MP। ਜੇ ਤੁਸੀਂ MP ਬਣਨਾ ਚਾਹੁੰਦੇ ਆ, ਮੈਂਬਰ ਆਫ ਪਾਰਲੀਮੈਂਟ, ਤਾਂ 25 ਸਾਲ ਦੀ ਉਮਰ ਚਾਹੀਦੀ ਆ। ਅਤੇ ਰਾਸ਼ਟਰਪਤੀ ਕਿਸ ਦੁਆਰਾ ਚੁਣਿਆ ਜਾਂਦਾ? ਇਲੈਕਟੋਰਲ ਕਾਲਜ ਦੁਆਰਾ, ਠੀਕ ਆ। ਇਲੈਕਟੋਰਲ ਕਾਲਜ ਹੁੰਦਾ ਜਿਹੜਾ, ਉਹ ਚੁਣਦਾ ਏ, ਠੀਕ ਆ, ਰਾਸ਼ਟਰਪਤੀ ਨੂੰ। ਉਸ ਤੋਂ ਬਾਅਦ ਕਹਿੰਦੇ ਕਿਹੜਾ ਕਰੈਕਟ ਸੀਕੁਐਂਸ, ਇਹ ਫੇਰ ਉਹੀ ਆ ਗਿਆ, ਦੁਬਾਰਾ ਆ ਗਿਆ, ਸੌਰੀ, ਇਹ ਕੁਐਸਚਨ ਦੁਬਾਰਾ ਰਿਪੀਟ ਹੋ ਗਿਆ। Sovereign, socialist, secular, democratic, republic, ਇੱਦਾਂ ਹੀ ਤੁਹਾਡੀਆਂ ਆਪਸ਼ਨਸ ਹੋਣੀਆਂ ਚਾਹੀਦੀਆਂ ਉੱਥੇ, ਇਹਨੂੰ ਟਿੱਕ ਲਗਾ ਕੇ ਆਉਣਾ। ਕਹਿੰਦੇ ਜਿਹੜਾ idea of welfare state is reflected in which part of the Constitution? ਰਾਜ ਦੀ ਭਲਾਈ, ਠੀਕ ਆ, ਕਿਸ ਸੰਵਿਧਾਨ ਦੇ ਕਿਸ ਹਿੱਸੇ ਦੇ ਵਿੱਚ ਮੈਂਸ਼ਨ ਕੀਤੀ ਗਈ ਆ? ਰਾਜਨੀਤੀ ਦੇ ਨਿਰਦੇਸ਼ਕ ਸਿਧਾਂਤ ਆ, ਜਿਹਨੂੰ Directive Principles of State Policy ਕਹਿ ਦਿੰਦੇ ਆ, ਉਸ ਭਾਗ ਦੇ ਵਿੱਚ ਵੈਲਫੇਅਰ ਸਟੇਟ ਦੀ ਮਤਲਬ ਕਿ ਆਈਡੀਆ ਜਿਹੜਾ ਰਾਜ ਦੀ ਭਲਾਈ ਦਾ ਆਈਡੀਆ ਜਿਹੜਾ ਰਾਜਨੀਤੀ ਦੇ ਨਿਰਦੇਸ਼ਕ ਸਿਧਾਂਤਾਂ ਦੇ ਵਿੱਚ ਮੈਂਸ਼ਨ ਕੀਤਾ ਗਿਆ, ਠੀਕ ਆ। ਕਿਉਂਕਿ ਰਾਜਨੀਤੀ ਦੇ ਨਿਰਦੇਸ਼ਕ ਸਿਧਾਂਤ ਹੀ ਤਾਂ ਬਣਾਏ ਗਏ ਸੀ, ਠੀਕ ਆ, ਰਾਜ ਦਾ ਭਲਾ ਕਰਨਾ, ਵੈਲਫੇਅਰ ਕਰਨਾ, ਕਮਿਊਨਿਟੀ ਦਾ, ਸਾਰਿਆਂ ਦਾ, ਇੱਦਾਂ ਦੀਆਂ ਪਾਲਿਸੀਆਂ ਲੈ ਕੇ ਆਉਣੀਆਂ, ਠੀਕ ਆ। ਉਸ ਤੋਂ ਬਾਅਦ ਪ੍ਰਸ਼ਨ 23ਵਾਂ, ਕਹਿੰਦੇ ਸੰਵਿਧਾਨ ਨੂੰ ਅਮੈਂਡ ਕਰਨ ਦੀ ਪਾਵਰ ਕਿਸ ਕੋ ਆ? ਪਾਰਲੀਮੈਂਟ ਕੋ, ਠੀਕ ਆ, ਸੰਸਦ ਕੋ ਆ ਸੰਵਿਧਾਨ ਨੂੰ ਅਮੈਂਡ ਕਰਨ ਦੀ ਪਾਵਰ। ਕਿਹੜੇ ਆਰਟੀਕਲ ਤਹਿਤ ਆ? ਆਰਟੀਕਲ 368 ਤਹਿਤ ਸੰਵਿਧਾਨ ਦੇ ਵਿੱਚ ਉਹ ਸੰਸ਼ੋਧਨ ਕਰ ਸਕਦੇ ਆ ਪਾਰਲੀਮੈਂਟ ਦੇ ਵਿੱਚ ਬਹਿ ਕੇ, ਠੀਕ ਆ। ਪਾਰਲੀਮੈਂਟ ਕਰ ਸਕਦਾ, ਯਾਨੀ ਕਿ ਸੰਸਦ ਕਰ ਸਕਦਾ। ਸੰਸਦ ਦੇ ਵਿੱਚ ਲੋਕ ਸਭਾ, ਰਾਜ ਸਭਾ, ਠੀਕ ਆ, ਅਤੇ ਪ੍ਰੈਜ਼ੀਡੈਂਟ ਸਾਹਿਬ ਦੇ ਸਾਈਨ ਹੋਣਗੇ ਅਤੇ ਸੰਸ਼ੋਧਨ ਹੋ ਸਕਦਾ। ਉਸ ਤੋਂ ਬਾਅਦ ਪ੍ਰਸ਼ਨ 24ਵਾਂ, ਕਿਹੜਾ ਸੰਵਿਧਾਨ ਦਾ ਪਾਰਟ ਹੈ ਜਿਸ ਦੇ ਵਿੱਚ ਯੂਨੀਅਨ ਐਗਜ਼ੀਕਿਊਟਿਵਸ ਆ, ਯੂਨੀਅਨ ਐਗਜ਼ੀਕਿਊਟਿਵ, ਠੀਕ ਆ, ਕਾਰਜਕਾਰੀ, ਠੀਕ ਆ, ਕੇਂਦਰ ਦੇ ਕਾਰਜਕਾਰੀਆਂ ਬਾਰੇ ਸਾਰੀ ਮਤਲਬ ਕਿ ਲਿਸਟ ਆ, ਉਹ ਕਿਹੜਾ ਸੰਵਿਧਾਨ ਦਾ ਕਿਹੜਾ ਪਾਰਟ ਆ? ਪਾਰਟ 5, ਠੀਕ ਆ। ਪਾਰਟ 5 ਦੇ ਵਿੱਚ ਯੂਨੀਅਨ ਐਗਜ਼ੀਕਿਊਟਿਵ ਜਿਹੜੇ ਕਾਰਜਕਾਰੀ ਆ, ਠੀਕ ਆ, ਉਸ ਦੇ ਬਾਰੇ ਮੈਂਸ਼ਨ ਆ। ਉਸ ਤੋਂ ਬਾਅਦ 25ਵਾਂ ਪ੍ਰਸ਼ਨ, ਕਹਿੰਦੇ ਕਿੰਨੀਆਂ ਫੰਡਾਮੈਂਟਲ ਡਿਊਟੀਜ਼, ਜਿਹਨੂੰ ਬੁਨਿਆਦੀ ਫਰਜ਼ ਕਹਿ ਦਿੰਦੇ ਆ, ਜਿਹੜੇ ਬੁਨਿਆਦੀ ਫਰਜ਼ ਆਪਣੇ ਜੋੜੇ ਗਏ ਸੀ 42ਵੇਂ ਸੰਸ਼ੋਧਨ ਤਹਿਤ, ਠੀਕ ਆ, ਭਾਗ 4A ਦੇ ਵਿੱਚ ਅਤੇ ਆਰਟੀਕਲ 51A ਦੇ ਵਿੱਚ, ਠੀਕ ਆ। ਭਾਗ ਕਿਹੜਾ ਸੀ? 4A। Article ਕਿਹੜਾ ਹੈ? 4A ਹੈ ਇਹ, ਠੀਕ ਆ। ਉਹਦੇ ਬਾਅਦ ਆਰਟੀਕਲ ਕਿਹੜਾ? 51A। ਇਸ ਦੇ ਵਿੱਚ ਬੁਨਿਆਦੀ ਫਰਜ਼ ਜੋੜੇ ਗਏ ਸੀ, ਫੰਡਾਮੈਂਟਲ ਡਿਊਟੀਜ਼ ਕਹਿੰਦੇ ਬੁਨਿਆਦੀ ਫਰਜ਼ ਸੰਵਿਧਾਨ ਦੇ ਵਿੱਚ ਕਿਹੜੇ 42ਵੇਂ ਸੰਸ਼ੋਧਨ ਤਹਿਤ ਜੋੜੇ ਗਏ ਸੀ। ਕਿੰਨੇ ਜੋੜੇ ਗਏ ਸੀ? 11, 11 ਬੁਨਿਆਦੀ ਫਰਜ਼, ਠੀਕ ਆ। ਅਤੇ ਦੋਸਤੋ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਬਾਕੀ ਜਿਹੜੇ ਬਚੇ ਆ 25 ਪ੍ਰਸ਼ਨ, ਠੀਕ ਆ, ਉਹ 25 ਪ੍ਰਸ਼ਨ ਆ ਜਿਹੜੇ ਬਚਦੇ ਆ ਸਾਰੇ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਕਰਵਾਵਾਂਗੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਅਤੇ ਅੱਜ ਦੀ ਵੀਡੀਓ 'ਚ ਬਸ ਇੰਨਾ ਹੀ। ਧੰਨਵਾਦ।